ਵਿੱਚ ਸਰਬਸੰਮਤੀ ਨਾਲ ਜਿਹੜੇ ਸਰਪੰਚ ਸਾਹਿਬ ਚੁਣੇ ਗਏ ਨੇ, ਕੀ ਕਹਿਣਾ ਚਾਹੋਗੇ?
ਅੱਜ ਜੋ ਸਾਡੇ ਪਿੰਡ 'ਚ ਹੋਇਆ, ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਵੀ ਕੀ ਪ੍ਰਮਾਤਮਾ ਦਾ ਭਾਣਾ ਇਹੋ ਜਿਹਾ ਚੱਲਿਆ ਵਾ। ਅਸੀਂ ਤੇ ਗਏ ਸੀ, ਚਲੋ ਸਰਬਸੰਮਤੀ ਹੋਣੀ ਅੱਜ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ 'ਚ ਆਈ ਇਹਦੇ ਵਿੱਚ, ਉਹ ਗੁਰਬਾਣੀ ਦੀਆਂ ਪੰਕਤੀਆਂ ਮੈਂ ਸੇਵਕ ਕੋ ਸੇਵਾ ਬਣ ਆਈ। ਇੱਕ ਪੰਕਤੀ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਇਸ ਪਰਿਵਾਰ ਦੀ ਇੰਨੀ ਸੇਵਾ ਨਾ ਸਾਰਿਆਂ ਨੂੰ ਪਤਾ ਵਾ, ਪੂਰੇ ਪਿੰਡ ਨੂੰ ਪਤਾ, ਜਿੰਨੀ ਖੁੱਲ੍ਹ ਦਿਲੀ ਮਤਲਬ ਸੇਵਾ ਕਰਦੇ, ਗੁਰਦੁਆਰਾ ਇੱਧਰ ਉੱਧਰ ਵੀ ਪੁੰਨਦਾਨ ਕਰਦੇ ਆ। ਸਭ ਤੋਂ ਵੱਡਾ ਉਹ ਅੱਗੇ ਆਇਆ ਵਾ। ਉਸ ਤੋਂ ਬਾਅਦ ਜਿਹੜਾ ਧੰਨਵਾਦ ਅਸੀਂ ਕਰਦੇ ਆ ਸਾਬਕਾ ਸਰਪੰਚ ਕੁਲਦੀਪ ਸਿੰਘ, ਸਾਬਕਾ ਸਰਪੰਚ ਜਰਨੈਲ ਸਿੰਘ ਤੇ ਬਲਜਿੰਦਰ ਸਿੰਘ ਜੀ ਮੈਂਬਰ ਪੰਚਾਇਤ ਜੋ ਆੜ੍ਹਤੀ ਸਾਡੇ, ਤੇ ਦਾਸ ਦੇ ਸਹਿਯੋਗ ਨਾਲ ਜਿਹੜਾ ਕੰਮ ਹੋਇਆ ਵਾ, ਬਹੁਤ ਵਧੀਆ ਨੇਪਰੇ ਚੜ੍ਹ ਗਿਆ ਵਾ ਤੇ ਸਾਰੇ ਪਿੰਡ ਵਧਾਈਆਂ ਦਾ ਪਾਤਰ ਹੈ। ਬਾਕੀ ਇਹਨਾਂ ਨੂੰ ਆਪਾਂ ਦੱਸਿਆ ਪਿੰਡ ਪੂਰੇ ਵੀ ਜਿਹੜਾ ਆਪਣੇ ਹੁਣ ਸੀਐਮ ਸਾਹਿਬ ਦੇ ਆਰਡਰ ਹੈ, ਉਹਨਾਂ ਨੇ ਜੋ ਵੀ ਹਦਾਇਤਾਂ ਕੀਤੀਆਂ ਵਾ ਕਿ ਜਿਹੜਾ ਵੀ ਪਿੰਡ ਸਰਬਸੰਮਤੀ ਕਰੂਗਾ 5 ਲੱਖ ਰੁਪਏ ਦਿੱਤਾ ਜਾਏਗਾ। ਉਹ ਆਪਾਂ ਪਹਿਲ ਦੇ ਆਧਾਰ ਤੇ ਆਪਣੇ ਹਲਕਾ ਇੰਚਾਰਜ ਨੂੰ ਮਿਲਾਂਗੇ, ਜਿੱਥੇ ਤੱਕ ਜਾਣਾ ਪਿਆ 5 ਲੱਖ ਵੀ ਲਵਾਂਗੇ। ਉਹਨਾਂ ਨੇ ਇਹ ਵੀ ਕਿਹਾ ਕਿ ਮੁਹੱਲਾ ਕਲੀਨਿਕ ਮਤਲਬ ਹਰ ਪਿੰਡ ਨੂੰ, ਮਤਲਬ ਜਿਹੜਾ ਪਿੰਡ ਸਹਿਮਤੀ ਕਰੇਗਾ ਪਹਿਲ ਦੇ ਆਧਾਰ ਤੇ ਮਿਲੇਗਾ। ਉਹ ਸਾਡੀ ਪਾਰਕ ਵਿੱਚ ਬਿਲਡਿੰਗਾਂ ਦੋ ਖਾਲੀ ਪਈਆਂ ਵਾ, ਉੱਥੇ ਮੁਹੱਲਾ ਕਲੀਨਿਕ ਲਿਆਵਾਂਗੇ, ਠੀਕ ਹੈ। ਉਸ ਤੋਂ ਬਾਅਦ ਗਰਾਊਂਡ ਵੀ ਕਿਹਾ ਭਗਵੰਤ ਸਿੰਘ ਮਾਨ ਨੇ ਕਿ ਜੇ ਨਹੀਂ ਕਿਤੇ ਗਰਾਊਂਡ ਤਾਂ ਅਸੀਂ ਗਰਾਊਂਡ ਵੀ ਨੌਜਵਾਨਾਂ ਨੂੰ ਦੇਵਾਂਗੇ।
ਸਰਕਾਰ ਗਰਾਊਂਡ ਵੀ ਦੇਗੀ?
ਬਿਲਕੁਲ ਜੀ, ਸਾਡਾ ਪਿੰਡ ਨਸ਼ਾ ਰਹਿਤ ਹੈ, ਬੱਚਾ ਕੋਈ ਸਾਡੇ ਪਿੰਡ ਦਾ ਰਿਕਾਰਡ ਹੈ। ਤੁਸੀਂ ਵੀ ਦੇਖਦੇ ਹੋ ਪੱਤਰਕਾਰ, ਡੇਲੀ ਕਿਤੇ ਨਾ ਕਿਤੇ ਦੇਖਿਆ ਨੌਜਵਾਨ ਮਰ ਰਹੇ ਹੈ, ਬਹੁਤ ਕੁਝ ਹੋ ਰਿਹਾ, ਨਸ਼ਾ ਨਸ਼ਾ ਹੋ ਰਹੀ ਪੂਰੇ ਪੰਜਾਬ 'ਚ। ਲੇਕਿਨ ਸਾਡਾ ਪਿੰਡ ਕੋਈ ਇੱਕਾ ਦੁੱਕਾ ਨੌਜਵਾਨ ਹੋਣਗੇ, ਉਹ ਵੀ ਅਸੀਂ ਮੁੰਡਿਆਂ ਨੂੰ ਦੱਸਿਆ ਵੀ ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਜਮ੍ਹਾਂ ਕਰਾ ਕੇ, ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਈਏ ਤੇ ਉਹਨਾਂ ਦਾ ਛੁਡਾਈਏ ਨਸ਼ਾ।
ਪਰ ਦੇਖਿਆ ਜਾਵੇ ਤਾਂ ਮੁੰਡਿਆਂ ਵਾਸਤੇ ਕੋਈ ਖੇਡਣ ਦੀ ਕੋਈ ਗਰਾਊਂਡ ਨਹੀਂ, ਕੋਈ ਆਉਣ ਵਾਲੇ ਸਮੇਂ ਦੇ ਵਿੱਚ ਗਰਾਊਂਡ ਹੋਏਗੀ?
ਮੇਰੀ ਇਹੋ, ਮੈਂ ਬਲਾਕ ਪ੍ਰਧਾਨ ਹੋਣ ਦੇ ਨਾਤੇ ਕਹਿੰਦਾ ਕਿ ਮੈਂ ਪੂਰਾ ਜ਼ੋਰ ਲਾਊਂਗਾ ਕਿ ਪੂਰਾ, ਚਾਹੇ ਜੇ ਸਾਨੂੰ ਮਿਲ ਗਈ ਠੀਕ ਹੈ, ਨਹੀਂ ਤਾਂ ਅਸੀਂ ਸਕੂਲ ਦੇ ਵਿੱਚ ਹੀ ਆ ਗਿਆ ਲੈ ਕੇ ਉੱਥੇ ਆਪਣੀ ਗਰਾਊਂਡ ਤਿਆਰ ਕਰ ਦਾਂਗੇ ਬੱਚਿਆਂ ਨੂੰ, ਠੀਕ ਹੈ ਜੀ। ਤੇ ਬਾਕੀ
ਪਿੰਡ ਵਾਸੀਆਂ ਨੂੰ ਕਿੰਨੀ ਕੁ ਖੁਸ਼ੀ ਅੱਜ ਸਰਪੰਚ ਸਾਹਿਬ ਦੇ?
ਮੈਂ ਕਹਿੰਦਾ ਢੋਲ ਵੱਜਣ ਦੇ ਸਵੇਰ ਦੇ, ਤੁਸੀਂ ਦੇਖਿਓ ਢੋਲ ਵੱਜੇ ਪੂਰੇ ਜਗ੍ਹਾ ਜਗ੍ਹਾ, ਅੱਜ ਪੂਰੇ ਪਿੰਡ ਦਾ ਗੇੜਾ ਕੱਢਿਆ ਹੋਇਆ, ਸਾਰੇ ਹੀ ਖੁਸ਼ ਹੈ, ਕੋਈ ਇਹੋ ਜਿਹਾ ਹੈ ਹੀ ਨਹੀਂ ਵੀ ਜਿਹੜਾ ਨਾ ਇਹਨਾਂ 'ਚ ਖੁਸ਼ ਹੋਵੇ ਮਤਲਬ।
ਪਹਿਲਾਂ ਦੀ ਆਪਣਾ ਸ਼ੁਭ ਨਾਮ ਜੀ?
Sir Tarvel Singh, son of Bhagat Singh ਨੰਬਰਦਾਰ।
ਹਾਂਜੀ ਸਰ, ਅੱਜ ਜਿਹੜੀ ਪਿੰਡ ਦੀ ਸਰਬਸੰਮਤੀ ਦੇ ਨਾਲ ਤੁਹਾਡੀ ਚੋਣ ਹੋਈ ਹੈ, ਕੀ ਕਹਿਣਾ ਚਾਹੋਗੇ ਉਸ ਤੇ?
ਪੂਰੇ ਪਿੰਡ ਦਾ ਮੈਂ ਧੰਨਵਾਦ ਕਰਦਾ, ਏ ਤੋਂ ਜ਼ੈਡ ਤੱਕ ਕਿਸੇ ਵੀ ਜਾਤੀ ਦੇ ਨਾਲ ਸੰਬੰਧ ਕਰਦੇ ਇੱਕ ਭਾਈਚਾਰੇ ਨਾਲ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਰਬਸੰਮਤੀ ਕਰਕੇ ਸਾਨੂੰ ਚੁਣਿਆ।
ਕਿੰਨੇ ਕੁ ਮੈਂਬਰਾਂ ਦੀ ਜਿਹੜਾ ਗਠਨ ਹੋਇਆ, ਕਿੰਨੇ ਕੁ ਮੈਂਬਰ ਜਿਹੜੇ ਤੁਹਾਡੇ ਨਾਲ ਜਿਹੜਾ ਸਰਪੰਚੀ ਦੇ ਜੁੜੇ ਹੋਏ?
ਸਰਪੰਚੀ ਤੌਰ ਤੇ ਘੱਟੋ ਘੱਟ 300 ਤੋਂ 400 ਦੇ ਲਗਭਗ ਸਾਰੇ ਆਦਮੀ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਸੀ। ਸਾਰੀਆਂ ਬਰਾਦਰੀਆਂ ਦੇ ਵਿੱਚ, ਕਿਸੇ ਵੀ ਬਰਾਦਰੀ ਦਾ ਨਾਂ ਨਹੀਂ ਲੈਣਾ ਚਾਹੁੰਦੇ, ਸਾਰੀਆਂ ਬਰਾਦਰੀਆਂ, ਮਜ਼੍ਹਬੀ ਸਿੰਘ, ਰਾਮਗੜ੍ਹੀਆ ਸਿੰਘ, ਖੱਤਰੀ ਸਿੰਘ ਤੇ ਸਾਡੀ ਲੁਬਾਣਾ ਬਰਾਦਰੀ, ਸਾਰੇ ਤਕਰੀਬਨ 300 ਤੋਂ ਵੱਧ ਹੀ ਸੀਗੇ।
ਲੇਕਿਨ ਰਾਊਂਡ ਫਿਗਰ 'ਚ ਨਹੀਂ ਦੱਸ ਸਕਦੇ ਵੀ 300 ਸੀ ਜਾਂ ਜ਼ਿਆਦਾ। ਮੈਕਸਿਮਮ ਇੰਨੇ ਆਦਮੀ ਸੀਗੇ, ਔਰਤਾਂ, ਬੱਚੇ।
ਪਹਿਲਾਂ ਵੀ ਤੁਸੀਂ ਲੰਬੜਦਾਰ ਰਹਿ ਚੁੱਕੇ ਸੀ?
ਮੇਰੇ ਫਾਦਰ ਸੀ।
ਅੱਛਾ, ਉਹ ਕਿੰਨਾ ਟਾਈਮ ਲੰਬੜਦਾਰੀ ਕੀਤੀ ਫਿਰ ਉਹਨਾਂ ਨੇ?
ਉਹਨਾਂ ਨੇ ਤਾਂ ਮੇਰਾ ਖਿਆਲ 30-35 ਸਾਲ ਕੀਤੀ।
ਠੀਕ।
ਫਾਦਰ ਸਾਹਿਬ ਨੇ। ਉਸ ਤੋਂ ਬਾਅਦ ਬ੍ਰਦਰ ਸੀ। ਸਾਡੇ ਬ੍ਰਦਰ ਵੱਡੇ ਸੀਗੇ ਨੰਬਰਦਾਰ। ਉਸ ਤੋਂ ਬਾਅਦ ਉਹਨਾਂ ਦਾ ਬੇਟਾ ਥੋੜ੍ਹੇ ਚਿਰ ਟਾਈਮ ਰਿਹਾ। ਉਸ ਤੋਂ ਬਾਅਦ ਸਾਡੇ ਪਿੰਡ ਦੇ ਸਰਦਾਰ ਡੋਗਰ ਸਿੰਘ ਜੀ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹ ਨੰਬਰਦਾਰ ਬਣੇ।
ਠੀਕ।
ਹਾਂਜੀ।
ਸਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਪਿੰਡ ਵੱਲੋਂ ਖਾਸ ਕਰਕੇ, ਕੀ ਕਹਿਣਾ ਚਾਹੋਗੇ? ਕਿੰਨੀ ਕੁ ਖੁਸ਼ੀ ਹੈ ਤੁਹਾਡੇ ਫਾਦਰ ਸਾਹਿਬ?
ਖੁਸ਼ੀ ਤੇ ਬਹੁਤ ਜ਼ਿਆਦਾ, ਜਿੰਨੀ ਖੁਸ਼ੀ ਸਾਡੇ ਪਰਿਵਾਰ ਨੂੰ ਹੈ, ਓਨੀ ਹੀ ਖੁਸ਼ੀ ਸਾਰੇ ਪਿੰਡ ਨੂੰ ਹੈ, ਕਿਉਂਕਿ ਅਸੀਂ, ਪ੍ਰਧਾਨ ਸਾਹਿਬ ਨੇ ਦੱਸਿਆ, ਬਲਾਕ ਪ੍ਰਧਾਨ ਨੇ, ਆਮ ਆਦਮੀ ਪਾਰਟੀ ਦੇ ਨੇ, ਕਿ ਅਸੀਂ ਕਦੀ ਕਿਸੇ ਦਾ ਮਾੜਾ ਨਾ ਸੋਚਿਆ, ਨਾ ਹੀ ਮਾੜਾ ਕਦੀ ਕੀਤਾ ਔਰ ਅਸੀਂ ਹਰ ਇੱਕ ਦੇ ਅੱਗੇ ਵੱਧ ਤੋਂ ਵੱਧ ਜੋ ਸੰਯੋਗ ਹੋਵੇ ਸਾਡੇ ਕੋਲ, ਅਸੀਂ ਕਰੀਦਾ ਹਰ ਇੱਕ ਦਾ। ਮੈਂ ਇਸ ਟਾਈਮ ਬਿਜਲੀ ਬੋਰਡ ਸਰਵਿਸ ਕਰਦਾ ਜੀ, ਬੇਗੋਵਾਲ ਇੰਪਲਾਈ ਫੈਡਰੇਸ਼ਨ ਸਰਕਲ ਪ੍ਰਧਾਨ ਹੈ ਜੀ। ਔਰ ਮੇਰੀ ਪੂਰੀ ਬਿਜਲੀ ਦਫ਼ਤਰ ਦੇ ਬਿਜਲੀ ਮੁਲਾਜ਼ਮਾਂ ਦੇ ਨਾਲ ਵੀ ਬਹੁਤ ਜ਼ਿਆਦਾ ਵਧੀਆ ਬਣਦੀ, ਪਰ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕੰਮ ਰਹਿੰਦੇ ਆ। ਸਭ ਤੋਂ ਜ਼ਿਆਦਾ ਸਾਡੇ ਪਿੰਡ ਦੀਆਂ ਗਲੀਆਂ ਦਾ ਬਹੁਤ ਮਾੜਾ ਹਾਲ ਹੈ। ਅਸੀਂ ਭਲਾ ਆਮ ਆਦਮੀ ਪਾਰਟੀ ਦੇ ਕੋਲ ਜਿਹਦੀ ਸਰਕਾਰ ਹੈ, ਅਸੀਂ ਉਹ ਸਰਕਾਰ ਦੇ ਇਸ ਟਾਈਮ ਬੰਦੇ ਆ। ਜਿਹੜਾ ਪਿੰਡ ਦਾ ਸਰਪੰਚ ਹੁੰਦਾ, ਉਹ ਜਿਹਦੀ ਸਰਕਾਰ ਹੈ ਉਹਦਾ ਹੀ ਸਰਪੰਚ ਹੁੰਦਾ। ਔਰ ਅਸੀਂ ਆਮ ਆਦਮੀ ਪਾਰਟੀ ਕੋਲ ਜਾ ਕੇ ਅਸੀਂ ਪੈਸਾ ਲਵਾਂਗੇ ਪਿੰਡ ਵਾਸਤੇ ਔਰ ਪਿੰਡ ਨੂੰ ਕੰਮ ਕਰਕੇ ਦੱਸਾਂਗੇ ਕਿ ਅਸੀਂ ਜਿਹੜਾ ਪਿੰਡ ਦੇ ਵਿੱਚ ਕੋਈ ਫਰੈਕਸ਼ਨ ਨਹੀਂ ਪਾਉਣੀ, ਹਰ ਬੱਚੇ ਨੂੰ ਨਾਲ ਲੈ ਕੇ ਤੁਰਾਂਗੇ। ਔਰ ਪਹਿਲ ਦੇ ਆਧਾਰ ਤੇ ਅਸੀਂ ਸੀਵਰੇਜ ਦਾ ਕੰਮ ਵਾਸਤੇ, ਜੋ ਮੇਰੇ ਪਿੰਡ ਦੀ, ਮੇਰੇ ਦਿਲ ਦੀ ਇੱਛਾ ਕਿ ਅਸੀਂ ਪਿੰਡ ਦੇ ਸੀਵਰੇਜ ਅਸੀਂ ਪਾਉਣਾ, ਲਾਈਟਾਂ ਲਾਉਣੀਆਂ, ਅਸੀਂ ਦੋ ਤੇ ਚਾਰ ਕੰਮ ਜਿਹੜੇ ਆ ਉਹ ਪਿੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਕਰਨੇ।
ਪਰ ਦੇਖਿਆ ਜਾਵੇ ਤੁਹਾਡੇ ਪਿੰਡ ਦੇ ਜਿਹੜੇ ਲੋਕ ਨੇ ਬਹੁਤ ਖੁਸ਼ ਨੇ ਜਿੱਦਾਂ ਸਰਪੰਚ ਬਣੇ ਨੇ।
ਹਾਂਜੀ, ਮੇਰੇ ਫਾਦਰ ਸਾਹਿਬ ਨੂੰ ਸਰਪੰਚ ਬਣਾਉਣ ਦੇ ਵਿੱਚ ਮੇਰੇ ਜੋ ਸ਼ਰੀਕਾਬਾਜ਼ੀ ਹੈ, ਜੋ ਸਾਡੇ ਪੂਰੇ ਪਿੰਡ ਨੇ, ਸਾਰੇ ਪਿੰਡ ਨੇ ਜ਼ੋਰ ਲਾਇਆ, ਮਲਕੀਤ ਸਿੰਘ ਪ੍ਰਧਾਨ, ਸਰਪੰਚ ਕੁਲਦੀਪ ਸਿੰਘ, ਡਾਕਟਰ ਜਰਨੈਲ ਸਿੰਘ, ਮੇਰੇ ਚਾਚਾ ਹਰਚੰਦ ਸਿੰਘ, ਮੈਂ ਨਾਂ ਲੈਣ ਲੱਗਾ ਤੇ ਬਹੁਤ ਜ਼ਿਆਦਾ ਵਾ। ਸਾਡਾ ਅੰਕਲ ਡੋਗਰ ਸਿੰਘ ਸੀਗਾ, ਉਹਨਾਂ ਦਾ ਬੇਟਾ, ਉਹਨਾਂ ਨੇ ਆਪਣੀ ਮੈਂਬਰੀ ਵੀ ਛੱਡਤੀ ਸਾਡੇ ਵਾਸਤੇ ਕਿ ਮੈਂ ਮੈਂਬਰ ਵੀ ਨਹੀਂ ਬਣੂੰਗਾ, ਸਰਪੰਚੀ ਜਿਹੜੀ ਆ ਉਹ ਇੱਧਰ ਆਉਣੀ ਚਾਹੀਦੀ ਹੈ। ਮੈਂ ਉਹਨਾਂ ਦਾ ਵੀ, ਕਾਲੇ ਭਰਾ ਦਾ ਵੀ, ਆਪਣੇ ਦਾ ਦਿਲੋਂ ਧੰਨਵਾਦ ਕਰਦਾ ਜੀ।
ਜਿੱਦਾਂ ਹੁਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਰਬਸੰਮਤੀ ਨਾਲ ਪੰਚਾਇਤ ਸਾਡੀ ਚੁਣੀ ਹੈ ਤੇ ਅਸੀਂ ਵੀ ਪੂਰੀ ਤਨਦੇਹੀ ਨਾਲ ਪਿੰਡ ਦੀ ਸੇਵਾ ਕਰਾਂਗੇ। ਜਿੱਥੇ ਵੀ ਸਾਨੂੰ ਪਿੰਡ ਹੁਕਮ ਲਾਊਗਾ, ਅਸੀਂ ਪੂਰੀ ਤਨਦੇਹੀ ਨਾਲ ਪਿੰਡ ਦਾ ਸਾਥ ਦੇਵਾਂਗੇ ਤੇ ਹਰ ਟਾਈਮ ਅਸੀਂ ਹਾਜ਼ਰ ਹਾਂ, 24 ਆਵਰ, ਜਦੋਂ ਵੀ ਸਾਨੂੰ ਕਹਿਣਗੇ, ਜਿਸ ਟਾਈਮ ਕਹਿਣਗੇ, ਉਸ ਟਾਈਮ ਹਾਜ਼ਰ ਹੈ।